ਪੁਲਿਸ ਨੇ ਕਿਸਾਨਾਂ ਤੇ ਵੱਡਾ ਧਾਵਾ ਬੋਲ ਦਿੱਤਾ ਹੈ। ਸ਼ੰਭੂ ਮੋਰਚੇ ਤੋਂ ਇਸ ਵਕਤ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਪੁਲਿਸ ਪਹੁੰਚ ਚੁੱਕੀ ਹੈ ਔਰ ਉੱਥੇ ਕਿਸਾਨ ਸਿਰਫ ਸੈਂਕੜਿਆਂ ਦੀ ਗਿਣਤੀ 'ਚ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਪੁਲਿਸ ਹੈ ਔਰ ਹਰੀਆਂ ਪੱਗਾਂ ਵਾਲੇ ਕੁਝ ਕੁ ਕਿਸਾਨ ਜਿਹੜੇ ਆ ਉਹ ਪੁਲਿਸ ਦੇ ਸਾਹਮਣੇ ਬੈਠੇ ਹੋਏ ਨੇ। ਪੁਲਿਸ ਉਹਨਾਂ ਦੇ ਤੰਬੂ ਪੱਟ ਰਹੀ ਹੈ। ਸਟੇਜ ਦੇ ਉੱਪਰ ਪੁਲਿਸ ਨੇ ਕਬਜ਼ਾ ਕਰ ਲਿਆ। ਜਿਹੜੇ ਕਿਸਾਨ ਅੱਜ ਉੱਥੇ ਬੈਠੇ ਨੇ ਉਹ ਪੁਲਿਸ ਦੇ ਸਾਹਮਣੇ ਬੈਠ ਗਏ ਨੇ। ਪੁਲਿਸ ਨੇ ਫੜੋ ਫੜੀ ਕਰਕੇ ਕਿਸਾਨਾਂ ਨੂੰ ਬੱਸਾਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੱਤਾ। ਅੱਜ ਪਹਿਲਾਂ ਤਾਂ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਮੀਟਿੰਗ ਕਰਨ ਦੇ ਲਈ ਚੰਡੀਗੜ੍ਹ ਬੁਲਾਇਆ ਸੀ ਔਰ ਚੰਡੀਗੜ੍ਹ ਮੀਟਿੰਗ ਕਰਨ ਤੋਂ ਬਾਅਦ ਤੁਰੰਤ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਗਜੀਤ ਸਿੰਘ ਡੱਲੇਵਾਲ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਸਰਵਣ ਸਿੰਘ ਪੰਧੇਰ ਨੂੰ, ਕਾਕਾ ਸਿੰਘ ਕੋਟੜਾ ਨੂੰ, ਅਭਿਮਨਿਊ ਕੋਹਾੜ, ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੁਸੀਂ ਦੇਖ ਸਕਦੇ ਹੋ ਇਸ ਕਮਾਂਡੋ ਸੈਂਟਰ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਔਰ ਤੁਹਾਨੂੰ ਲਾਈਵ ਤਸਵੀਰਾਂ ਸ਼ੰਭੂ ਮੋਰਚੇ ਦੀਆਂ ਦਿਖਾ ਰਹੇ ਹਾਂ। ਪੁਲਿਸ ਹੀ ਪੁਲਿਸ ਹੈ, ਜਿੱਧਰ ਦੇਖੋ ਪੁਲਿਸ ਦੀਆਂ ਧਾੜਾਂ ਨੇ ਔਰ ਸਾਹਮਣੇ ਥੋੜੇ ਕਿਸਾਨ ਨੇ। ਸ਼ੰਭੂ ਖਨੌਰੀ ਮੋਰਚੇ ਤੇ ਅੱਜ ਬਹੁਤ ਘੱਟ ਕਿਸਾਨ ਸੀਗੇ ਕਿਉਂਕਿ ਮੀਟਿੰਗ ਸੀ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਔਰ ਪਹਿਲਾਂ ਇੱਥੇ ਪੁਲਿਸ ਨੇ ਪਹੁੰਚ ਕੇ ਕਿਸਾਨਾਂ ਨੂੰ ਅਨਾਉਂਸਮੈਂਟ ਕੀਤੀ ਤੇ ਫਿਰ ਐਦਾਂ ਤੁਸੀਂ JCB ਦੇਖ ਸਕਦੇ ਹੋ, JCB ਦੇ ਨਾਲ ਕਿਸਾਨਾਂ ਦੇ ਤੰਬੂ ਜਿਹੜੇ ਨੇ ਉਹ ਢਾਏ ਜਾ ਰਹੇ ਨੇ। ਵਾਟਰ ਕੈਨਨ ਵੀ ਪੁਲਿਸ ਨੇ ਮੰਗਾਇਆ ਹੋਇਆ। ਤੁਸੀਂ ਇਹ ਸੀਨ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਪੁਲਿਸ ਨੇ ਔਰ ਪੰਜਾਬ ਸਰਕਾਰ ਨੇ ਕਿਸ ਤਰ੍ਹਾਂ ਅੰਦਰ ਖਾਤੇ ਗੁਪਤ ਤਰੀਕੇ ਨਾਲ ਤਿਆਰੀ ਕੀਤੀ ਤੇ ਫਿਰ ਕਿਸ ਤਰੀਕੇ ਦੇ ਨਾਲ ਅਚਾਨਕ ਰਾਤ ਦੇ ਸਮੇਂ ਜਿਹੜਾ ਸ਼ੰਭੂ ਮੋਰਚੇ ਤੇ ਖਨੌਰੀ ਮੋਰਚੇ ਦੇ ਉੱਪਰ ਕਿਸਾਨਾਂ ਦੀ ਫੜੋ ਫੜੀ ਸ਼ੁਰੂ ਹੋ ਚੁੱਕੀ ਹੈ। ਪੁਲਿਸ ਕਾਫੀ ਸਾਰੀਆਂ ਬੱਸਾਂ ਲੈ ਕੇ ਗਈ ਔਰ ਤੁਸੀਂ ਦੇਖ ਸਕਦੇ ਹੋ ਬੱਸਾਂ ਕਿਸਾਨਾਂ ਦੇ ਨਾਲ ਭਰੀਆਂ ਜਾ ਰਹੀਆਂ ਨੇ ਔਰ ਉਹਨਾਂ ਕਿਸਾਨਾਂ ਨੂੰ ਕਿੱਥੇ ਲੈ ਕੇ ਜਾਇਆ ਜਾਊਗਾ ਇਹਦਾ ਅਜੇ ਕੁਝ ਨਹੀਂ ਪਤਾ। ਔਰ ਇੰਟਰਨੈਟ ਵੀ ਪਟਿਆਲਾ ਰਾਜਪੁਰਾ ਇਲਾਕੇ ਦੇ ਵਿੱਚ ਬੰਦ ਕਰ ਦਿੱਤਾ ਹੋਇਆ। ਪੰਜਾਬ ਦੇ ਵਿੱਚ ਕਈ ਜਗ੍ਹਾ ਤੇ ਇੰਟਰਨੈਟ ਬੰਦ ਹੈ ਤੇ ਸਪੀਡ ਵੀ ਸਲੋ ਕੀਤੀ ਹੋਈ ਹੈ। ਲਾਈਵ ਤਸਵੀਰਾਂ ਤੁਸੀਂ ਦੇਖੋ ਕਿਵੇਂ ਭਗਦੜ ਮੱਚੀ ਹੋਈ ਹੈ ਪੁਲਿਸ ਤੇ ਕਿਸਾਨ ਜਿਹੜੇ ਨੇ। ਔਰ ਇਹ ਤਸਵੀਰਾਂ ਜਦੋਂ ਡੱਲੇਵਾਲ ਹੋਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਲੈ ਕੇ ਜਾਇਆ ਗਿਆ, ਇਹ ਉਸ ਵਕਤ ਦੀਆਂ ਤਸਵੀਰਾਂ ਨੇ। ਡੱਲੇਵਾਲ ਤੇ ਬਾਕੀ ਆਗੂਆਂ ਨੂੰ ਉਸ ਟਾਈਮ ਪੁਲਿਸ ਨੇ ਗ੍ਰਿਫਤਾਰ ਕੀਤਾ ਜਦੋਂ ਉਹ ਸੈਂਟਰ ਨਾਲ ਮੀਟਿੰਗ ਕਰਕੇ ਤੇ ਚੰਡੀਗੜ੍ਹ ਤੋਂ ਅਜੇ ਨਿਕਲ ਹੀ ਰਹੇ ਸੀ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਪੁਲਿਸ ਉਹਨਾਂ ਦੀਆਂ ਖੁਦ ਗੱਡੀਆਂ ਚਲਾ ਕੇ ਉਹਨਾਂ ਨੂੰ ਲੈ ਕੇ ਜਾ ਰਹੀ ਹੈ ਔਰ ਡੱਲੇਵਾਲ ਨੂੰ ਐਂਬੂਲੈਂਸ ਦੇ ਸਮੇਤ ਗ੍ਰਿਫਤਾਰ ਕਰਕੇ ਲਿਜਾਇਆ ਗਿਆ। ਕਮਾਂਡੋ ਸੈਂਟਰ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ। ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਉਸ ਵਕਤ ਦੀਆਂ ਜਦੋਂ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਕਾਫੀ ਸਾਰੇ ਕਿਸਾਨ ਆਗੂਆਂ ਨੂੰ ਲਿਜਾਇਆ ਗਿਆ, ਗੇਟ ਬੰਦ ਕਰ ਦਿੱਤਾ ਗਿਆ।
ਤੁਸੀਂ ਦੇਖੋ, ਤੁਹਾਨੂੰ ਉਸ ਵਕਤ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਦੋਂ ਕਿਸਾਨਾਂ ਦੀ ਫੜੋ ਫੜੀ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਚੱਲ ਰਹੀ ਹੈ। ਉਧਰ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਵੱਡੇ ਬਿਆਨ ਦੇ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਸਿੱਧਾ ਹੀ ਪੂਰੇ ਪੰਜਾਬ ਦੀ ਕਿਸਾਨੀ ਨੂੰ ਕੁਚਲਣ ਲੱਗੀ ਹੈ। ਤੁਸੀਂ ਦੇਖ ਸਕਦੇ ਹੋ ਕਿਸਾਨ ਤੇ ਪੁਲਿਸ ਕਿਵੇਂ ਗੁੱਥਮ ਗੁੱਥਾ ਹੋ ਰਹੇ ਨੇ। ਕਿਸਾਨ ਕਹਿ ਰਹੇ ਨੇ ਕਿ ਸਾਨੂੰ ਕਿਉਂ ਫੜ ਰਹੇ ਹੋ, ਕਿਉਂ ਗ੍ਰਿਫਤਾਰ ਕਰ ਰਹੇ ਹੋ। ਪੁਲਿਸ ਦੇ ਉੱਪਰ ਵੱਡੇ ਸਵਾਲ ਉੱਠ ਰਹੇ ਨੇ, ਭਗਵੰਤ ਮਾਨ ਸਰਕਾਰ ਦੇ ਉੱਪਰ ਵੱਡੇ ਸਵਾਲ ਉੱਠੇ ਨੇ। ਭਗਵੰਤ ਮਾਨ ਸਰਕਾਰ ਲਗਾਤਾਰ ਕਹਿੰਦੀ ਰਹੀ ਹੈ ਕਿ ਸ਼ੰਭੂ ਤੇ ਖਨੌਰੀ ਮੋਰਚਾ ਲਾ ਕੇ ਬੈਠੇ ਕਿਸਾਨ ਠੀਕ ਨੇ, ਉਹਨਾਂ ਦੀਆਂ ਮੰਗਾਂ ਠੀਕ ਨੇ, ਉਹਨਾਂ ਨੇ ਚੰਡੀਗੜ੍ਹ ਉਹ ਜਾਣਾ ਚਾਹੁੰਦੇ ਨੇ। ਭਗਵੰਤ ਮਾਨ ਸਰਕਾਰ ਕਹਿੰਦੀ ਰਹੀ ਕਿ ਰਸਤੇ ਕਿਸਾਨਾਂ ਨੇ ਨਹੀਂ ਰੋਕੇ, ਰਸਤੇ ਤਾਂ ਜਿਹੜੇ ਸਰਕਾਰ ਨੇ ਰੋਕੇ ਨੇ। ਤੁਸੀਂ ਦੇਖੋ ਕਿਵੇਂ ਕਿਸਾਨਾਂ ਨੂੰ ਚੱਕ ਕੇ ਲਿਜਾਇਆ ਜਾ ਰਿਹਾ ਉੱਥੋਂ, ਔਰ ਤੁਸੀਂ ਦੇਖੋ ਕਿੰਨੀ ਪੁਲਿਸ ਹੈ, ਇੱਕ ਇੱਕ ਦੋ ਦੋ ਕਿਸਾਨ ਔਰ ਵੀਹ ਵੀਹ ਪੁਲਿਸ ਵਾਲੇ ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੇ ਨੇ। ਕਿਸਾਨ ਨਾਅਰੇਬਾਜ਼ੀ ਵੀ ਕਰ ਰਹੇ ਨੇ ਤੇ ਪਰ ਉਹਨਾਂ ਦੀ ਨਾਅਰੇਬਾਜ਼ੀ ਪੁਲਿਸ ਦੇ ਇੰਨੇ ਜ਼ਿਆਦਾ ਜਮਾਵੜੇ ਦੇ ਵਿੱਚ ਨਹੀਂ ਸੁਣ ਪਾ ਰਹੀ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਲੱਗੀ ਹੈ। ਔਰ ਜਿਹੜਾ ਸੰਯੁਕਤ ਮੋਰਚਾ ਭਾਰਤ ਉਹਨੇ ਛੱਬੀ ਤਰੀਕ ਨੂੰ ਵਿਧਾਨ ਸਭਾ ਦੇ ਘਿਰਾਓ ਦਾ ਐਕਸ਼ਨ ਦਿੱਤਾ ਹੋਇਆ। ਪਿਛਲੇ ਦਿਨੀ ਪੰਜ ਮਾਰਚ ਨੂੰ ਕਿਸਾਨਾਂ ਦੀ ਫੜੋ ਫੜੀ ਹੋਈ ਸੀ ਜਦੋਂ ਉਹਨਾਂ ਨੇ ਚੰਡੀਗੜ੍ਹ ਮੋਰਚੇ ਦਾ ਐਲਾਨ ਕੀਤਾ ਸੀ। ਤੁਸੀਂ ਸ਼ੰਭੂ ਮੋਰਚੇ ਤੋਂ, ਖਨੌਰੀ ਮੋਰਚੇ ਤੋਂ ਲਾਈਵ ਇਹ ਤਸਵੀਰਾਂ ਦੇਖ ਰਹੇ ਹੋ। ਤੁਸੀਂ ਦੇਖੋ ਕਿਵੇਂ ਕਿਸਾਨਾਂ ਦੇ ਜਿਹੜੇ ਤੰਬੂ ਸੀਗੇ ਜਾਂ ਉੱਥੇ ਜਿਹੜੇ ਸੜਕ ਦੇ ਕਿਨਾਰੇ ਉਹ ਬੈਠੇ ਸੀ, ਉਹ ਸਾਰਾ ਕੁਝ ਢਾਇਆ ਗਿਆ, ਢਾਇਆ ਜਾ ਰਿਹਾ। ਪਹਿਲਾਂ ਉੱਥੇ ਪੁਲਿਸ ਅਫਸਰਾਂ ਨੇ ਜਾ ਕੇ ਅਨਾਉਂਸਮੈਂਟ ਕੀਤੀ ਹੈ। ਪੁਲਿਸ ਅਫਸਰਾਂ ਨੇ ਕਿਹਾ ਕਿ ਦੇਖੋ ਦਸ ਮਿੰਟ ਅਸੀਂ ਤੁਹਾਨੂੰ ਦਿੰਨੇ ਆ, ਦਸਾਂ ਮਿੰਟਾਂ ਦੇ ਵਿੱਚ ਸਾਡੀਆਂ ਬੱਸਾਂ 'ਚ ਆਪੇ ਆ ਕੇ ਚੜ੍ਹ ਜਾਓ ਜਾਂ ਫਿਰ ਅਸੀਂ ਤੁਹਾਨੂੰ ਫੜ ਕੇ ਲੈ ਕੇ ਜਾਵਾਂਗੇ। ਔਰ ਤੁਸੀਂ ਦੇਖ ਸਕਦੇ ਹੋ ਇੱਕ ਇਹ ਕਾਰ ਹੈ ਤੇ ਕਾਰ ਦੇ ਦੁਆਲੇ ਕਿੰਨੇ ਪੁਲਿਸ ਵਾਲੇ ਹੋ ਗਏ ਨੇ। ਇੱਕ ਇੱਕ ਬੰਦੇ ਨੂੰ ਫੜਨ ਦੇ ਲਈ ਦਸ ਦਸ ਬਾਰਾਂ ਬਾਰਾਂ ਪੁਲਿਸ ਵਾਲੇ ਜਿਹੜੇ ਨੇ ਉਹ ਉੱਥੇ ਮੌਜੂਦ ਨੇ। ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ ਅੱਜ ਪੂਰਾ ਫਾਇਦਾ ਉਠਾਇਆ ਔਰ ਕਿਸਾਨ ਕਹਿੰਦੇ ਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਗਿਆ। ਉਹ ਕਹਿੰਦੇ ਅੱਜ ਤੱਕ ਇਸ ਦੌਰ ਦੇ ਵਿੱਚ ਦੂਜਾ ਦੇਸ਼ ਵੀ ਕਿਸੇ ਦੂਜੇ ਦੇਸ਼ ਦੇ ਵਿਅਕਤੀਆਂ ਨੂੰ ਬੁਲਾ ਕੇ ਤੇ ਐਦਾਂ ਮੀਟਿੰਗ ਲਈ ਬੁਲਾ ਕੇ ਐਦਾਂ ਵਿਸ਼ਵਾਸਘਾਤ ਨਹੀਂ ਕਰਦਾ ਜਿੱਦਾਂ ਸਾਡੇ ਨਾਲ ਕੀਤਾ ਗਿਆ। ਕਿਸਾਨ ਕਹਿ ਰਹੇ ਨੇ ਕਿ ਸਾਨੂੰ ਮੀਟਿੰਗ ਲਈ ਬੁਲਾਇਆ ਗਿਆ ਤੇ ਮੀਟਿੰਗ ਲਈ ਬੁਲਾ ਕੇ ਸਾਡੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੁਸੀਂ ਦੇਖੋ ਕਿਸਾਨ ਆਪਣੇ ਨਾਲ ਦੇ ਸਾਥੀਆਂ ਨੂੰ ਸੜਕ ਤੇ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇੱਧਰ ਤੁਸੀਂ ਦੇਖੋ ਕਿਵੇਂ ਪੁਲਿਸ ਵਾਲੇ ਜਿਹੜੇ ਨੇ ਉਹਨਾਂ ਦੇ ਨਾਲ ਬਹਿਸ ਚੱਲ ਰਹੀ ਹੈ ਕਿਸਾਨਾਂ ਦੀ ਔਰ ਪੁਲਿਸ ਅਫਸਰ ਆਪਣੀਆਂ ਦਲੀਲਾਂ ਦੇ ਰਹੇ ਨੇ, ਕਿਸਾਨ ਆਪਣੀਆਂ ਦਲੀਲਾਂ ਦੇ ਰਹੇ ਨੇ ਔਰ ਫੜੋ ਫੜੀ ਕਿਸਾਨਾਂ ਦੀ ਜਿਹੜੀ ਆ ਉਹ ਚੱਲ ਰਹੀ ਹੈ। ਉਧਰ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੇ ਕਿਹਾ ਕਿ ਵਪਾਰੀ ਵਰਗ ਨੂੰ ਨੁਕਸਾਨ ਹੋ ਰਿਹਾ ਸੀ, ਅਸੀਂ ਇਸ ਕਰਕੇ ਕਰ ਰਹੇ ਹਾਂ। ਕਿਸਾਨ ਕਹਿੰਦੇ ਨੇ ਕਿ ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਪੁਲਿਸ ਅਫਸਰ ਜਿਹੜੇ ਨੇ ਨਾਨਕ ਸਿੰਘ ਉਹ ਵੀ ਮੌਜੂਦ ਨੇ, ਮਨਜੀ ਮਨਦੀਪ ਸਿੰਘ ਸਿੱਧੂ ਜਿਹੜੇ ਪੁਲਿਸ ਅਫਸਰ ਨੇ, ਉਹ ਵੀ ਇੱਥੇ ਮੌਜੂਦ ਨੇ। ਉਹਨਾਂ ਦੀ ਅਗਵਾਈ 'ਚ ਇਹ ਪੂਰਾ ਆਪਰੇਸ਼ਨ ਚੱਲ ਰਿਹਾ। ਔਰ ਪੰਜਾਬ ਸਰਕਾਰ ਵਪਾਰੀ ਵਰਗ ਨੂੰ ਆਪਣੇ ਨਾਲ ਅਟੈਚ ਕਰਨ ਦੇ ਲਈ, ਕਿਸਾਨ ਕਹਿੰਦੇ ਨੇ ਕਿ ਵਪਾਰੀ ਵਰਗ ਦਾ ਨਾਂ ਲੈ ਰਹੀ ਹੈ। ਕਿਸਾਨ ਇਹ ਕਹਿ ਰਹੇ ਨੇ ਕਿ ਪਿੰਡਾਂ 'ਚੋਂ ਆਮ ਆਦਮੀ ਪਾਰਟੀ ਨੂੰ ਕਿਸਾਨਾਂ ਦੀ ਹੁਣ ਕੋਈ ਵੋਟ ਨਹੀਂ ਪਊਗੀ। ਹਾਂ, ਵਪਾਰੀ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੂੰ ਆਉਣ ਵਾਲੇ ਟਾਈਮ 'ਚ ਵੋਟਾਂ ਪਾ ਦੇਣ ਤੇ ਪਾ ਦੇਣ, ਪਰ ਜਿੰਨਾ ਪਿੰਡਾਂ ਦੇ ਵਿੱਚ ਕਿਸਾਨ ਨੇ ਉੱਥੋਂ ਵੋਟ ਨਹੀਂ ਪੈਗੀ। ਇਹ ਕਾਫੀ ਸਾਰੇ ਕਿਸਾਨ ਆਗੂਆਂ ਦੇ ਬਿਆਨ ਇਸ ਟਾਈਮ ਮੀਡੀਆ ਤੇ ਸੋਸ਼ਲ ਮੀਡੀਆ ਦੇ ਉੱਪਰ ਆਏ ਨੇ। ਇਹ ਤਸਵੀਰ ਜਿਹੜੀ ਆ, ਜਦੋਂ ਡੱਲੇਵਾਲ, ਪੰਧੇਰ ਤੇ ਦੂਸਰੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਗਿਆ, ਤਾਂ ਤੁਸੀਂ ਦੇਖੋ ਇਹ ਕਮਾਂਡੋ ਟ੍ਰੇਨਿੰਗ ਸੈਂਟਰ ਹੈ, ਉਹ ਉੱਪਰ ਬੋਰਡ ਲਿਖਿਆ ਹੋਇਆ। ਇੱਥੇ ਪਟਿਆਲਾ ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਾਫੀ ਸਾਰੀਆਂ ਗੱਡੀਆਂ ਦਾ ਕਾਫਲਾ, ਜਿਹੜੇ ਆਗੂ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਕਰਨ ਗਏ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਫੀ ਪੁਲਿਸ ਦੀਆਂ ਗੱਡੀਆਂ, ਤੁਸੀਂ ਦੇਖੋ ਇਹ ਲਗਭਗ ਪੰਦਰਾਂ ਵੀਹ ਗੱਡੀਆਂ ਹੋਣਗੀਆਂ, ਜਿਨ੍ਹਾਂ ਤੋਂ ਦਸ ਬਾਰਾਂ ਅੰਦਰ ਜਾ ਚੁੱਕੀਆਂ ਨੇ, ਬਾਕੀ ਅਜੇ ਵੀ ਅੰਦਰ ਜਾਈ ਜਾ ਰਹੀਆਂ ਨੇ। ਇੰਨੀਆਂ ਜ਼ਿਆਦਾ ਗੱਡੀਆਂ ਦਾ ਕਾਫਲਾ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ, ਤੁਸੀਂ ਦੇਖੋ ਅਜੇ ਵੀ ਗੱਡੀਆਂ ਗ੍ਰਿਫਤਾਰ ਕੀਤੇ ਗਏ ਕਿਸਾਨ ਆਗੂਆਂ ਨੂੰ ਲੈ ਕੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਅੰਦਰ ਜਾ ਰਹੀਆਂ ਨੇ। ਦੂਜੇ ਪਾਸੇ ਜਿਹੜੀਆਂ ਜਿਹੜੀਆਂ ਲੋਕਤੰਤਰੀ ਜਮਹੂਰੀ ਜਥੇਬੰਦੀਆਂ ਨੇ, ਉਹ ਭਗਵੰਤ ਮਾਨ ਸਰਕਾਰ ਤੇ, ਤੁਸੀਂ ਦੇਖੋ ਕਿਵੇਂ ਗੇਟ ਬੰਦ ਕਰ ਲਿਆ ਗਿਆ। ਜਦੋਂ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਕਿਸਾਨਾਂ ਨੂੰ ਲਿਜਾਇਆ ਗਿਆ ਤਾਂ ਉਸ ਤੋਂ ਬਾਅਦ ਗੇਟ ਬੰਦ ਕਰ ਦਿੱਤਾ ਗਿਆ।
ਮੈਂ ਡਿਊਟੀ ਮੈਜਿਸਟ੍ਰੇਟ ਦੇ ਤੌਰ ਤੇ ਇੱਥੇ ਲੱਗਿਆ ਹੋਇਆ।
ਇਹ ਹੁਣ ਪੁਲਿਸ ਅਫਸਰ ਨੇ ਜਿਹੜੇ ਉਹ ਉੱਥੇ ਅਨਾਉਂਸਮੈਂਟ ਕਰ ਰਹੇ ਨੇ, ਸਿਵਲ ਅਧਿਕਾਰੀ ਪ੍ਰਸ਼ਾਸਨ ਦੇ ਤੇ ਪੁਲਿਸ ਅਧਿਕਾਰੀ ਮਨਦੀਪ ਸਿੰਘ ਸਿੱਧੂ ਜਿਹੜੇ ਪੁਲਿਸ ਅਫਸਰ ਨੇ, ਤੁਸੀਂ ਦੇਖ ਸਕਦੇ ਹੋ ਉਹ ਉੱਥੇ ਸਾਹਮਣੇ ਖੜੇ ਨੇ ਔਰ ਅਨਾਉਂਸਮੈਂਟ ਸਪੀਕਰ ਤੋਂ ਕੀਤੀ ਜਾ ਰਹੀ ਹੈ।
ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਅੰਡਰ ਸੈਕਸ਼ਨ ਇੱਕ ਸੌ ਅਠਤਾਲੀ ਜੋ ਤੁਹਾਡੀ ਗੈਦਰਿੰਗ ਹੈਗੀ ਹੈ, ਇਹ ਅਨਲਾਫੁਲ ਹੈਗੀ ਆ। ਤਾਂ ਜੋ ਵੀ ਤੁਹਾਡੀ ਗੈਦਰਿੰਗ ਹੈ ਤੇ ਉਹ ਇਕੱਠੇ ਤੁਸੀਂ ਹੋਏ ਹੋਏ ਹੋ, ਸਰਕਾਰ ਦਾ ਹੁਕਮ ਹੈ ਕਿ ਅੱਜ ਇਹ ਬਾਰਡਰ ਤੋਂ ਆਉਣਾ, ਤਾਂ ਤੁਹਾਡੀ ਜਿਹੜੀ ਗੈਦਰਿੰਗ ਹੈ, ਜੋ ਇਕੱਠ ਹੈਗਾ, ਇਹ ਗੈਰ ਕਾਨੂੰਨੀ ਹੈਗਾ।
ਕੀ ਅਨਾਉਂਸਮੈਂਟ ਹੋ ਰਹੀ ਹੈ, ਉਹ ਤੁਹਾਨੂੰ ਸੁਣਾ ਦਿੰਨੇ ਆ। ਦਿੱਲੀ ਮੋਰਚੇ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਇੱਕ ਵੱਡੀ ਤਾਕਤ ਬਣ ਗਿਆ ਸੀ, ਪਰ ਉਸ ਤੋਂ ਬਾਅਦ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਤਿੰਨ ਚਾਰ ਧੜਿਆਂ 'ਚ ਵੰਡੀਆਂ ਗਈਆਂ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਆਪਣਾ ਧੜਾ ਵੱਖਰਾ ਕਰਕੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਬਣਾ ਲਿਆ। ਉਸ ਤੋਂ ਬਾਅਦ ਫਿਰ ਕਿਸਾਨ ਮਜ਼ਦੂਰ ਮੋਰਚਾ ਕੁਝ ਜਥੇਬੰਦੀਆਂ ਨੇ ਬਣਾ ਲਿਆ, ਤੇ ਜਿਹੜਾ ਸਭ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚਾ ਭਾਰਤ ਬਣਾਇਆ ਸੀ। ਹੁਣ ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਤਾਕਤ ਤਿੰਨ ਧੜਿਆਂ 'ਚ ਵੰਡੀ ਗਈ ਤੇ ਕਿਸੇ ਵੀ ਧੜੇ ਨੂੰ ਸਰਕਾਰ ਗੌਲ ਨਹੀਂ ਰਹੀ, ਸਭ ਨੂੰ ਨੁਕਸਾਨ ਹੋ ਰਿਹਾ। ਏਕਤਾ ਲਈ ਕੋਸ਼ਿਸ਼ਾਂ ਹੋਈਆਂ ਪਰ ਸਿਰੇ ਨਹੀਂ ਚੜੀਆਂ।
ਮੈਂ ਡਿਊਟੀ ਮੈਜਿਸਟ੍ਰੇਟ ਦੇ ਤੌਰ ਤੇ ਇੱਥੇ ਲੱਗਿਆ ਹੋਇਆ। ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਅੰਡਰ ਸੈਕਸ਼ਨ ਇੱਕ ਸੌ ਅਠਤਾਲੀ ਜੋ ਤੁਹਾਡੀ ਗੈਦਰਿੰਗ ਹੈਗੀ ਹੈ, ਇਹ ਅਨਲਾਫੁਲ ਹੈਗੀ ਆ। ਤਾਂ ਜੋ ਵੀ ਤੁਹਾਡੀ ਗੈਦਰਿੰਗ ਹੈ ਤੇ ਉਹ ਇਕੱਠੇ ਤੁਸੀਂ ਹੋਏ ਹੋਏ ਹੋ, ਸਰਕਾਰ ਦਾ ਹੁਕਮ ਹੈ ਕਿ ਅੱਜ ਇਹ ਬਾਰਡਰ ਖੁਲਾਉਣਾ, ਤਾਂ ਤੁਹਾਡੀ ਜਿਹੜੀ ਗੈਦਰਿੰਗ ਹੈ, ਜੋ ਇਕੱਠ ਹੈਗਾ, ਇਹ ਗੈਰ ਕਾਨੂੰਨੀ ਹੈਗਾ, ਠੀਕ ਹੈ ਜੀ? ਇਹਨੂੰ ਗੈਰ ਕਾਨੂੰਨੀ ਡਿਕਲੇਅਰ ਕਰਦੇ ਆ, ਘੋਸ਼ਿਤ ਕਰਦੇ ਆ। ਤੁਹਾਨੂੰ ਅਸੀਂ ਦਸ ਮਿੰਟ ਦਾ ਮੌਕਾ ਦਿੰਦੇ ਆ। ਦਸ ਮਿੰਟਾਂ ਦੇ ਵਿੱਚ ਵਿੱਚ ਤੁਸੀਂ ਬਾਇੱਜ਼ਤ ਬੱਸਾਂ ਦੇ ਵਿੱਚ ਆਪੇ ਆਪ ਬਹਿ ਜਾਓ। ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ, ਕਿਸੇ ਨਾਲ ਕੋਈ ਗਾਲ ਨਹੀਂ ਕੱਢਣੀ, ਕਿਸੇ ਨਾਲ ਕੋਈ ਮਾਰ ਕੁੱਟ ਨਹੀਂ ਹੋਣੀ। ਇਸ ਤੋਂ ਬਾਅਦ ਫਿਰ ਮਾਈਲਡ ਫੋਰਸ ਜਿਹੜੀ ਹੈਗਾ ਯੂਜ਼ ਕੀਤੀ ਜਾਊ।